ਕੇਂਦਰ ਅਤੇ ਕਿਸਾਨਾਂ ਦੇ ਵਿਚਕਾਰ ਟਕਰਾਅ ਵੱਧ ਗਿਆ ਹੈ, ਕਿਉਂਕਿ ਕੇਂਦਰ ਸਰਕਾਰ ਦੇ ਮੰਤਰੀਆਂ ਵੱਲੋਂ ਜੋ ਪਿਛਲੀ ਮੀਟਿੰਗ ਕਿਸਾਨਾਂ ਨਾਲ ਹੋਈ ਸੀ, ਉਸ ਦੇ ਵਿੱਚ ਪੰਜ ਫਸਲਾਂ ਤੇ ਐਮਐਸਪੀ ਦੇਣ ਦਾ ਇੱਕ ਗਰੰਟੀ ਕੰਟਰੈਕਟ ਕਰਨ ਦੀ ਗੱਲ ਆਖੀ ਗਈ ਸੀ, ਜਿਸ ਨੂੰ ਕਿਸਾਨਾਂ ਨੇ ਮੁੱਢ ਤੋਂ ਰੱਦ ਕਰ ਦਿੱਤਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਦੀ ਨੀਅਤ ਵਿੱਚ ਖੋਟ ਹੈ ਅਤੇ ਨੀਤੀ ਵੀ ਉਹਨਾਂ ਦੇ ਵੱਲੋਂ ਬਿਲਕੁਲ ਮਾੜੀ ਬਣਾਈ ਜਾ ਰਹੀ ਹੈ ਤੇ ਅੱਜ ਤੱਕ ਉਹਨਾਂ ਨੂੰ ਇਸ ਦੇ ਉੱਤੇ ਕੋਈ ਜਵਾਬ ਕੇਂਦਰ ਦੇ ਵੱਲੋਂ ਦੁਬਾਰਾ ਮੰਤਰੀਆਂ ਨੇ ਆਖਿਆ ਸੀ ਕਿ ਅਸੀਂ ਸਰਕਾਰ ਨਾਲ ਗੱਲ ਕਰਕੇ ਦੱਸਾਂਗੇ, ਪਰ ਨਹੀਂ ਦੱਸਿਆ ਗਿਆ। ਤੇ ਬੀਤੀ ਰਾਤ ਜੋ ਕਿਸਾਨਾਂ ਦੇ ਵੱਲੋਂ ਮੀਟਿੰਗ ਕਰਕੇ ਫੈਸਲਾ ਲਿਆ ਗਿਆ, ਉਸ ਦੇ ਵਿੱਚ ਕਿਸਾਨਾਂ ਨੇ ਐਲਾਨ ਕਰ ਦਿੱਤਾ ਹੈ ਕਿ ਕੇਂਦਰ ਸਰਕਾਰ ਦਾ ਜੋ ਪ੍ਰਸਤਾਵ ਹੈ ਇਸ ਫਸਲਾਂ ਵਾਲੇ ਮਸਲੇ ਦੇ ਉੱਤੇ ਐਮਐਸਪੀ ਦੇਣ ਦਾ ਕੰਟਰੈਕਟ ਕਰਨ ਦੇ ਉੱਤੇ, ਅਸੀਂ ਇਸ ਨੂੰ ਠੁਕਰਾਉਂਦੇ ਹਾਂ। ਇਹ ਪ੍ਰਸਤਾਵ ਕਿਸਾਨਾਂ ਦੇ ਵੱਲੋਂ ਠੁਕਰਾ ਦਿੱਤਾ ਗਿਆ ਅਤੇ ਇੱਕੀ ਫਰਵਰੀ ਨੂੰ ਕਿਸਾਨਾਂ ਵੱਲੋਂ ਦਿੱਲੀ ਕੂਚ ਦਾ ਐਲਾਨ ਕਰ ਦਿੱਤਾ ਗਿਆ। ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਹੁਣ ਦਿੱਲੀ ਜਾਣ ਦੇ ਲਈ ਜੋ ਬੈਰੀਕੇਡ ਲੱਗੇ ਨੇ ਉਹਨਾਂ ਨੂੰ ਹਟਾ ਕੇ ਅੱਗੇ ਵਧਾਂਗੇ। ਤਾਂ ਕਿਸਾਨ ਅਤੇ ਸਰਕਾਰ ਟਕਰਾਅ ਦੇ ਵਿੱਚ ਆਉਂਦੇ ਦਿਖਾਈ ਦੇ ਰਹੇ ਨੇ ਤੇ ਕਿਸਾਨਾਂ ਨੇ ਐਲਾਨ ਕਰ ਦਿੱਤਾ ਹੈ ਦਿੱਲੀ ਨੂੰ ਜਾਣ ਦਾ। ਪ੍ਰਸਤਾਵ ਜੋ ਮੰਤਰੀਆਂ ਵੱਲੋਂ ਪੰਜ ਫਸਲਾਂ ਤੇ ਐਮਐਸਪੀ ਦੇਣ ਦਾ ਰੱਖਿਆ ਗਿਆ ਸੀ, ਉਸ ਨੂੰ ਵੀ ਕਿਸਾਨਾਂ ਨੇ ਸਿਰੇ ਤੋਂ ਨਕਾਰ ਦਿੱਤਾ ਹੈ, ਕਿਉਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਇੱਕ ਵਰਗਲਾਉਣ ਦੀ ਇਹ ਕੋਸ਼ਿਸ਼ ਕੀਤੀ ਗਈ ਸੀ, ਇਹ ਨੀਅਤ ਦੇ ਵਿੱਚ ਸਰਕਾਰ ਦੀ ਖੋਟ ਹੈ। ਤਾਂ ਕਿਸਾਨ ਇਸ ਨੂੰ ਹੁਣ ਜਿਹੜੇ ਹੈ ਨਕਾਰ ਰਹੇ ਨੇ ਅਤੇ ਦਿੱਲੀ ਜਾਣ ਦੇ ਲਈ ਕਿਸਾਨਾਂ ਦੇ ਵੱਲੋਂ ਤਿਆਰੀ ਕਰਨ ਦਾ ਹੁਕਮ ਆਪਣੇ ਵਰਕਰਾਂ ਅਤੇ ਬਾਕੀ ਕਿਸਾਨਾਂ ਨੂੰ ਦੇ ਦਿੱਤਾ ਗਿਆ। ਜਗਜੀਤ ਸਿੰਘ dallewal ਹੋਣ, ਸਰਵਣ ਸਿੰਘ pandher ਹੋਣ, ਇਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਸੀ ਟੂ ਪਲੱਸ ਪੰਜਾਹ ਵਾਲਾ ਫਾਰਮੂਲਾ ਕਿਸਾਨਾਂ ਨੂੰ ਐਮਐਸਪੀ ਦੇਣ ਦਾ ਤੇ ਐਮਐਸਪੀ ਗਰੰਟੀ ਕਾਨੂੰਨ ਦੇਣ ਦੀ ਗੱਲ ਇੱਕ ਵਾਰ ਫਿਰ ਤੋਂ ਦੁਹਰਾਈ ਹੈ ਤੇ ਇਸੇ ਮੰਗਾਂ ਦੇ ਉੱਤੇ ਕਿਸਾਨ ਅੱਜ ਵੀ ਸਟੈਂਡ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਤੋਂ ਘੱਟ ਸਾਨੂੰ ਕੁਝ ਵੀ ਮਨਜ਼ੂਰ ਨਹੀਂ ਹੈ। ਜੇਕਰ ਗੱਲ ਸੰਯੁਕਤ ਕਿਸਾਨ ਮੋਰਚਾ ਦੀ ਪੰਜਾਬ ਦੀ ਕਰੀਏ ਤਾਂ ਉਹਨਾਂ ਦੇ ਵੱਲੋਂ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਐਲਾਨ ਕੀਤਾ ਗਿਆ ਸੀ ਕਿ ਕੇਂਦਰ ਸਰਕਾਰ ਦੇ ਵੱਲੋਂ ਜੋ ਜਥੇਬੰਦੀਆਂ ਦਿੱਲੀ ਜਾ ਕੇ ਇਹ ਕਾਨੂੰਨ ਬਣਵਾਉਣ ਜਾਂ ਫਿਰ ਬਾਕੀ ਮੰਗਾਂ ਬਣਵਾਉਣ ਦੀ ਕੋਸ਼ਿਸ਼ ਕਰ ਰਹੀਆਂ, ਉਹਨਾਂ ਨੂੰ ਜੋ ਪ੍ਰਸਤਾਵ ਦਿੱਤਾ ਗਿਆ ਉਸ ਨੂੰ ਐਸਕੇਐਮ ਪੰਜਾਬ ਦੇ ਵੱਲੋਂ ਵੀ ਰੱਦ ਕੀਤਾ ਗਿਆ ਸੀ, ਜਿਸ ਤੋਂ ਬਾਅਦ ਬੀਤੀ ਰਾਤ ਕਿਸਾਨਾਂ ਦੇ ਵੱਲੋਂ ਜੋ ਦਿੱਲੀ ਜਾਣ ਦੇ ਲਈ ਬਾਰਡਰਾਂ ਉੱਤੇ ਡਟੇ ਹੋਏ ਨੇ, ਉਹਨਾਂ ਦੇ ਵੱਲੋਂ ਵੀ ਐਲਾਨ ਕਰ ਦਿੱਤਾ ਗਿਆ ਕਿ ਇਹ ਪ੍ਰਸਤਾਵ ਸਾਨੂੰ ਮਨਜ਼ੂਰ ਨਹੀਂ ਹੈ ਅਤੇ ਕੇਂਦਰ ਦੇ ਨਾਲ ਹੁਣ ਗੱਲਬਾਤ ਕਦੋਂ ਹੋਵੇਗੀ ਇਸ ਦੇ ਉੱਤੇ ਵੀ ਨਜ਼ਰ ਬਣੀ ਹੋਈ ਹੈ, ਕਿਉਂਕਿ ਕਿਸਾਨਾਂ ਨੇ ਬੀਤੀ ਰਾਤ ਦਿੱਲੀ ਜਾਣ ਦਾ ਇੱਕੀ ਫਰਵਰੀ ਨੂੰ ਐਲਾਨ ਕਰ ਦਿੱਤਾ ਹੈ ਅਤੇ ਮੀਟਿੰਗ ਵੀ ਅਜੇ ਤੱਕ ਕੋਈ ਤੈਅ ਕਿਸਾਨਾਂ ਦੀ ਕੇਂਦਰ ਨਾਲ ਨਹੀਂ ਹੋਈ ਹੈ। ਤਾਂ ਮੀਟਿੰਗ ਹੈ ਜਿਹੜੀ ਪਿਛਲੇ ਦਿਨੀ ਹੋਈ ਸੀ, ਉਸ ਤੋਂ ਬਾਅਦ ਕੇਂਦਰ ਅਤੇ ਕਿਸਾਨਾਂ ਦੇ ਵਿਚਕਾਰ ਡੈਡਲੌਕ ਬਣਿਆ ਹੋਇਆ ਅਤੇ ਇਸ ਦੇ ਵਿੱਚ ਕੋਈ ਮੀਟਿੰਗ ਦਾ ਅਜੇ ਨਵਾਂ ਫੈਸਲਾ ਨਹੀਂ ਆਇਆ ਕਿ ਮੀਟਿੰਗ ਕਿਸਾਨਾਂ ਦੀ ਮੰਤਰੀਆਂ ਨਾਲ ਹੋਵੇਗੀ ਜਾਂ ਫਿਰ ਨਹੀਂ। ਤਾਂ ਇਸ ਮਸਲੇ ਦੇ ਉੱਤੇ ਹੁਣ ਪੰਜਾਬ ਦੇ ਕਿਸਾਨ ਜਾਂ ਕਹਿ ਲਈਏ ਕਿ ਦੇਸ਼ ਦੇ ਕਿਸਾਨ ਅਤੇ ਕੇਂਦਰ ਸਰਕਾਰ ਆਹਮੋ ਸਾਹਮਣੇ ਦਿਖਾਈ ਦੇ ਰਹੇ ਨੇ। ਜੋ ਪ੍ਰਸਤਾਵ ਪੰਜ ਸਾਲਾਂ ਦੇ ਲਈ ਗਾਰੰਟੀ ਦੇਣ ਦਾ, ਕੰਟਰੈਕਟ ਕਰਨ ਦਾ ਆਖਿਆ ਗਿਆ ਸੀ ਕਿਸਾਨਾਂ ਨੂੰ, ਉਹ ਕਿਸਾਨਾਂ ਨੇ ਮੁੱਢੋਂ ਰੱਦ ਕਰ ਦਿੱਤਾ ਹੈ, ਦਿੱਲੀ ਜਾਣ ਦਾ ਇੱਕੀ ਫਰਵਰੀ ਨੂੰ ਐਲਾਨ ਕਰ ਦਿੱਤਾ ਹੈ। ਤਾਂ ਹੁਣ ਕਿਸਾਨ ਅਤੇ ਸਰਕਾਰ ਕਿਸ ਤਰੀਕੇ ਨਾਲ ਇਸ ਮਸਲੇ ਨੂੰ ਸੁਲਝਾਉਣਗੇ, ਕਿਉਂਕਿ ਚੋਣਾਂ ਵੀ ਨੇੜੇ ਆ ਰਹੀਆਂ, ਹੋ ਸਕਦਾ ਕਿ ਇਸੇ ਹਫ਼ਤੇ ਵਿੱਚ ਕੋਡ ਲੱਗ ਜਾਵੇ ਅਤੇ ਚੋਣ ਜਾਬਤਾ ਲੱਗਣ ਤੋਂ ਬਾਅਦ ਸਰਕਾਰ ਦੇ ਹੱਥ ਵੀ ਕੁਝ ਨਹੀਂ ਰਹਿ ਸਕਦਾ, ਤਾਂ ਫਿਰ ਕਿਸਾਨ ਅਤੇ ਸਰਕਾਰ ਦੇ ਵਿਚਕਾਰ ਜੋ ਟਕਰਾਅ ਵੱਧ ਰਿਹਾ ਹੈ, ਇਹ ਕਿੱਥੇ ਤੱਕ ਪਹੁੰਚੇਗਾ, ਇਸ ਦੇ ਉੱਤੇ ਸਭ ਦੀ ਨਜ਼ਰ ਦੁਨੀਆ ਤੇ ਦੇਸ਼ ਦੇ ਵਿੱਚ ਬਣੀ ਹੋਈ ਹੈ। ਬਾਕੀ ਹੋਰ ਅਪਡੇਟਸ ਜਦੋਂ ਵੀ ਆਉਣਗੀਆਂ, ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਤੁਸੀਂ ਜੁੜੇ ਰਹੋ Corner Talks ਤੇ ਪੰਜਾਬੀ ਨਿਊਜ਼ ਕਾਰਨਰ ਦੇ ਨਾਲ।